ਪੰਜਾਬ ਵਾਸੀ ਵੀਰਾਂ ਭੈਣਾਂ ਨੂੰ ਭੋਜਨ ਸਮਾਜ પાર્ટી ਦੇ ਵਰਕਰਾਂ ਸਮਰਥਕਾਂ ਔਰ ਆਗੂਆਂ ਨੂੰ ਜੈ ਭੀਮ ਜੈ ਭਾਰਤ ਆਦਿ ਦਾ ਖਲਸਾ ਵਾਇਗੁਰਜੀ ਕੀ ਪਟੇ ਸਾਥਿਓ ਤੁਹਾਨੂੰ ਸਾਰੇ ਨੂੰ ਪਤਾ ਹੋਵੇਗਾ ਕਿ ਕੱਲ ਲੁਧਿਆਣਾ ਦੇ ਵਿੱਚ ਜੋ ਘਟਨਾ ਵਾਪਰੀ ਆ 1992 ਫਰਵਰੀ ਦੇ ਵਿੱਚ ਜਦੋਂ ਚੋਣਾਂ ਦਾ ਐਲਾਨ ਹੋਇਆ ਤਾਂ ਕੁਝ ਰਾਜਨੀਤਿਕ ਦਲਾਂ ਨੇ ਬਾਈਕਾਟ ਕੀਤਾ ਔਰ ਕੁਝ ਜਥੇਬੰਦੀਆਂ ਨੇ ਇਹ ਐਲਾਨ ਕੀਤਾ ਕਿ ਜਿਹੜੇ ਲੋਕਤੰਤਰਿਕ ਪ੍ਰਣਾਲੀ ਦਾ ਹਿੱਸਾ ਬਣਨਗੇ ਉਹਨਾਂ ਨੂੰ ਗੋਲੀ ਮਾਰੀ ਜਾਊਗੀ ਲੇਕਿਨ ਭੋਜਨ ਸਮਾਜ ਪਾਰਟੀ ਦੇ ਫਾਊਂਡਰ ਨੈਸ਼ਨਲ ਪ੍ਰੈਜ਼ੀਡੈਂਟ ਸਬਕਾਂਸ਼ੀ ਰਾਮ ਜੀ ਨੇ ਉਸ ਵਕਤ ਫੈਸਲਾ ਕੀਤਾ ਕਿ ਭੋਜਨ ਸਮਾਜ ਪਾਰਟੀ ਲੋਕਤੰਤਰਿਕ ਪ੍ਰਣਾਲੀ ਦੇ ਵਿੱਚ ਸ਼ਾਮਲ ਹੋਏਗੀ ਔਰ ਪੰਜਾਬ ਦੀਆਂ ਚੋਣਾਂ ਲੜੇਗੀ ਉਸ ਵਕਤ 1992 ਫਰਵਰੀ ਦੇ ਵਿੱਚ ਚੋਣਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ 9 ਐਮਐਲਏ ਜਿੱਤੇ ਤੇ ਲੁਧਿਆਣਾ ਜਸਪਾਲ ਬਾਂਕਰ ਦੇ ਵਿੱਚ 5 ਸਾਡੇ ਸਾਥੀ ਸ਼ਹੀਦ ਹੋਏ ਨੂਰ ਮਹਿਲ 'ਚ ਸ਼ਹੀਦ ਹੋਏ ਐ ਦਿਵਾਲੀ ਦੇ ਵਿੱਚ ਸ਼ਹੀਦ ਹੋਏ ਐਦਾਂ ਹੀ ਕੁਝ ਥਾਵਾਂ ਤੇ ਹੋਰ ਵੀ ਬੀਐਸਪੀ ਦੇ ਵਰਕਰਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ ਸਭ ਕੰਸ਼ੀ ਰਾਮ ਜੀ ਨੇ ਫੈਸਲਾ ਕੀਤਾ ਕਿ ਜਿੱਥੇ-ਜਿੱਥੇ ਵੀ ਸਾਡੇ ਸ਼ਹੀਦ ਹੋਏ ਆ ਇਸ ਅਣਖ ਦੇ ਅੰਦੋਲਨ ਲਈ ਨੌਜਵਾਨਾਂ ਨੇ ਆਪਣੀਆਂ ਜਾਨਾਂ ਵਾਰੀਆਂ ਉਹਨਾਂ ਦੀ ਯਾਦ ਚ ਸ਼ਹੀਦੀ ਸਮਾਰਕ ਬਣਾਏ ਜਾਣਗੇ। ਤੋਂ ਜਸਪਾਲ ਬਾਂਗਰ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਲੁਧਿਆਣਾ ਦੇ ਵਿੱਚ ਜਗ੍ਹਾ ਲਈ ਗਈ ਐ ਸੰਗਤ ਤੋਂ ਪੈਸਾ ਇਕੱਠਾ ਕਰਕੇ ਬੀਐਸਪੀ ਦੇ ਵਰਕਰਾਂ ਨੇ ਸਮਰਥਕਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਚੋਂ ਸਭ ਕਲਸ਼ੀ ਰਾਮ ਜੀ ਦੇ ਸੱਦੇ ਤੇ ਯੋਗਦਾਨ ਪਾਇਆ। ਜਗ੍ਹਾ ਖਰੀਦੀ ਹਰ ਸਾਲ ਉੱਥੇ ਬੌਜਨ ਸਮਾਜ ਪਾਰਟੀ ਸ਼ਹੀਦਾਂ ਦਾ ਸ਼ਹੀਦੀ ਦਿਨ ਮਨਾਉਂਦੇ। ਲੇਕਿਨ ਜਿਹੜੀ ਪਰਸੋਂ ਦੀ ਰਾਤ ਲੰਘੀ ਆ ਉਸ ਦਿਨ ਲੈਂਡ ਮਾਫੀਏ ਨੇ ਉਸ ਜਗ੍ਹਾ ਦੇ ਉੱਪਰ ਸਰਕਾਰ ਪੰਜਾਬ ਦੀ ਸਰਕਾਰ ਦੇ ਸ਼ਹਿਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਔਰ ਉੱਥੇ ਜੋ ਬੋਰਡ ਲੱਗੇ ਹੋ ਸੀ ਮਹਾਪੁਰਸ਼ਾਂ ਦੇ ਉਹ ਬੋਰਡਾਂ ਦੀ ਪੰਤ ਤੋੜ ਕੀਤੀ ਔਰ ਕੁਝ ਸਮਾਨ ਵੀ ਉੱਥੋਂ ਚੋਰੀ ਕੀਤਾ ਗਿਆ। ਮੈਂ ਬੌਜਨ ਸਮਾਜ ਪਾਰਟੀ ਵੱਲੋਂ ਇਹਦੀ ਨਿੰਦਾ ਕਰਦਾ। ਕਿ ਜਦੋਂ ਮੈਂ ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਕਰ ਰਿਆ ਸੀ ਜਦੋਂ ਮੈਨੂੰ ਲੁਧਿਆਣੇ ਦੀ ਲੀਡਰਸ਼ਿਪ ਨੇ ਇਹ ਈਸ਼ੂ ਮੇਰੇ ਧਿਆਨ ਵਿੱਚ ਲਿਆਂਦਾ ਕਿ ਇਸ ਤਰੀਕੇ ਨਾਲ ਸ਼ਹੀਦਾਂ ਦੇ ਸ਼ਹੀਦੀ ਸਮਾਰਕ ਤੇ ਕੁਝ ਸਰਕਾਰ ਦੀ ਸਰਪ੍ਰਸਤੀ ਵਾਲੇ ਲੈਨ ਬਾਫੀਏ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਤੋਂ ਮੈਂ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਤੇ ਉਹ ਲੁਧਿਆਣੇ ਦੇ ਤੇ ਉਹਨਾਂ ਨੇ ਐਫ ਆਈ ਆਰ ਦਰਜ ਕਰਵਾਈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਮੈਂ ਬੇਨਤੀ ਕਰਨੀ ਚਾਹਾਂਗਾ ਪੁਲਿਸ ਪ੍ਰਸ਼ਾਸਨ ਨੂੰ ਕਿ ਭਈ ਇਹ ਜਿਹੜਾ ਜੋ ਵੀ ਘਟਨਾਕ੍ਰਮ ਹੋਇਆ ਸ਼ਹੀਦਾਂ ਦੇ ਸਤਾਨ ਤੇ ਜੋ ਕਬਜ਼ਾ ਕਰਨ ਦੀ ਕੋਸ਼ਿਸ਼ ਲੈਂਡ ਮਾਫੀਆ ਨੇ ਕੀਤੀ ਹੈ ਬਹੁਜਨ ਸਮਾਜ ਪਾਰਟੀ ਇਹਨੂੰ ਹਲਕੇ ਵਿੱਚ ਲੈਣ ਵਾਲੀ ਨਹੀਂ ਅਸੀਂ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿੰਨੇ ਵੀ ਦੋਸ਼ੀ ਉਹਦੇ ਵਿੱਚ ਸ਼ਾਮਿਲ ਸਨ ਉਹ ਸਾਰਿਆਂ ਦੀ ਬਿਨਾਂ ਕਿਸੇ ਦੇਰੀ ਤੋਂ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਔਰ ਜਿਹੜੇ ਜਿਹੜੇ ਸਾਧਨ ਵਰਤੇ ਗਏ ਜਿਹੜੀ ਜੀਸੀਬੀ ਵਰਤੀ ਗਈ ਔਰ ਉਹ ਸਰਕਾਰ ਨੂੰ ਜ਼ਬਤ ਕਰਨੇ ਚਾਹੀਦੇ ਆ। ਔਰ ਜਿਹੜਾ ਨੁਕਸਾਨ ਕੀਤਾ ਗਿਆ ਉਹਦੀ ਕੰਪਨਸੇਸ਼ਨ ਦੇਣੀ ਚਾਹੀਦੀ ਆ। ਔਰ 295 ਧਾਰਾ ਜਿਹੜੀ ਆ ਕਿਉਂਕਿ ਜੋ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਲੱਗੀ ਹੈ ਮਾਬਾਬ ਸਭ ਡਾਕਟਰ ਅੰਬੇਡਕਰ ਜੀ ਦੀ ਫੋਟੋ ਦਾ ਅਪਮਾਨ ਔਰ ਹੋਰ ਮਹਾਪੁਰਸ਼ਾਂ ਦੀ ਫੋਟੋ ਦਾ ਅਪਮਾਨ ਜਿਹੜਾ ਆ ਉਹਨੂੰ ਭੋਜਨ ਸਮਾਜ ਕਦੇ ਵੀ ਬਰਦਾਸ਼ਤ ਕਰਨ ਵਾਲਾ ਨਹੀਂ ਸਾਡੀ ਪ੍ਰਸ਼ਾਸਨ ਨੂੰ ਅਪੀਲ ਵੀ ਆ ਸਲਾਹ ਵੀ ਆ ਚੇਤਾਵਨੀ ਵੀ ਆ ਕਿ ਉਹ ਦੋਸ਼ੀਆਂ ਵਿਰੁੱਧ ਬੰਦ ਦੀ ਕਾਰਵਾਈ ਕਰੇ ਔਰ ਜਿਹੜੀਆਂ ਧਰਾਵਾਂ ਲੱਗਦੀਆਂ ਉਹਨਾਂ ਧਰਾਵਾਂ ਦਾ ਵਾਅਦਾ ਕਰੇ ਔਰ ਜੋ ਨੁਕਸਾਨ ਹੋਇਆ ਉਹਦੀ ਪੂਰਤੀ ਕਰਵਾਈ ਜਾਵੇ ਤਾਂ ਕਿ ਜ਼ਿਲ੍ਹੇ ਦੇ ਵਿੱਚ ਅਮਨ ਸ਼ਾਂਤੀ ਬਣਿਆ ਰਹੇ ਨਹੀਂ ਤਾਂ ਬਹੁਜਨ ਸਮਾਜ ਪਾਰਟੀ ਨੂੰ ਕੋਈ ਹੋਰ ਸਖਤ ਕਦਮ ਚੁੱਕਣ ਲਈ ਮਜਬੂਰ ਹੋਣਾ ਪਵੇਗਾ ਧੰਨਵਾਦ ਜੈਪੀਮ ਜੈਪਾਰਟ